ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਅੱਜ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਲਗਭਗ 13 ਸੂਬਿਆਂ ਦੇ ਵਿੱਚ ਮੰਗ ਪੱਤਰ ਜਿਹੜੇ ਆ, ਜਿਹੜੇ ਐਨਡੀਏ ਦਾ ਗੱਠਜੋੜ ਆ ਉਹਨੂੰ ਤੇ ਇਹਦੋਂ ਅਗਾਂਹ ਇੰਡੀਆ ਗੱਠਜੋੜ ਆ ਉਹਨੂੰ ਦਿੱਤੇ ਗਏ ਆ, ਭਾਜਪਾ ਦੇ 240 ਐਮਪੀਆਂ ਨੂੰ ਛੱਡ ਕੇ। Punjab ਵਿੱਚ ਤੁਹਾਨੂੰ ਪਤਾ ਭਾਜਪਾ ਦਾ ਕੋਈ ਐਮਪੀ ਨਹੀਂ ਹੈਗਾ, ਕਾਂਗਰਸੀ ਆਮ ਜਾਂ ਇੱਕ ਦੋ ਆਜ਼ਾਦ ਨੇ ਔਰ ਇੱਕ ਅਕਾਲੀ ਦਲ ਦਾ ਐਮਪੀ ਆ, ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ। ਤੋ ਇਸ ਤਰੀਕੇ ਨਾਲ ਪੂਰੇ ਦੇਸ਼ ਭਰ ਵਿੱਚ ਮੰਗ ਪੱਤਰ ਦਾ ਸਿਲਸਿਲਾ ਅਸੀਂ ਦਿੱਤਾ। ਮੰਗ ਪੱਤਰ ਦੇ ਵਿੱਚ ਜਿਹੜੀ ਦੋ ਪੇਜਾਂ ਦੀ ਚਿੱਠੀ ਹੈਗੀ ਆ, ਉਹਦੀ ਜਿਹੜੀ ਲੈਟਰ ਲੱਗੀ ਹੋਈ ਆ, ਉਹ ਲੈਟਰ ਇਹ ਕਹਿ ਰਹੀ ਆ ਵੀ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ, ਵੀ ਪਹਿਲਾ 378 ਦਿਨ ਸਾਡਾ ਮੋਰਚਾ ਚੱਲਿਆ, ਉਸ ਮੋਰਚੇ ਦੇ ਵਿੱਚ ਮੋਦੀ ਸਰਕਾਰ ਨੇ ਕਮਿਟਮੈਂਟ ਕੀਤੀ, ਚਿੱਠੀ ਲਿਖੀ ਸਾਨੂੰ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੋਂ ਜਿਹੜਾ ਵਾ ਕਰਜ਼ਾ ਮਾਫ 2014 'ਚ ਮੋਦੀ ਸਾਹਿਬ ਨੇ ਕਹਿਤਾ ਸੀ। ਉਸ ਚਿੱਠੀ ਵਿੱਚ ਸ਼ਹੀਦ ਪਰਿਵਾਰ ਨੂੰ ਮੁਆਵਜ਼ਾ, ਨੌਕਰੀਆਂ, ਸ਼ਹੀਦਾਂ ਦਾ ਸਮਾਰਕ, ਯੂਪੀ ਸਰਕਾਰ ਨੇ ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ ਮੰਗ ਕੀਤੀ ਸੀ। ਉਦੋਂ ਵੱਖ-ਵੱਖ ਥਾਵਾਂ ਤੇ ਇੱਕ ਦਿਨ, ਦੋ ਦਿਨ ਕਰਕੇ ਪ੍ਰੋਗਰਾਮ ਕਿਸਾਨ 2 ਸਾਲ ਭਰ ਕਰਦੇ ਰਹੇ। ਜਦੋਂ ਉਹਨਾਂ ਨੇ ਵੇਖਿਆ ਵੀ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ, ਫਿਰ ਦੁਬਾਰਾ ਦਿੱਲੀ ਅੰਦੋਲਨ 2 ਦੋਵਾਂ ਫੋਰਮਾਂ ਵੱਲੋਂ ਸ਼ੁਰੂ ਕੀਤਾ, ਜਿਹੜਾ 13 ਫਰਵਰੀ ਤੋਂ ਚਾਲੂ ਆ। ਉਹਦੇ ਵਿੱਚ ਸਾਨੂੰ ਸਰਕਾਰ ਨੇ ਦਿੱਲੀ ਜਾਣ ਹੀ ਨਹੀਂ ਦਿੱਤਾ। ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, 433 ਕਿਸਾਨ ਜ਼ਖਮੀ ਕੀਤੇ ਗਏ। ਇਹ ਸਾਰਾ ਵੇਰਵਾ, ਔਰ ਇਹਦੇ ਵਿੱਚ ਉਹ ਵੇਰਵੇ ਦੇ ਨਾਲ ਨਾਲ ਜੋ ਸਾਡੇ ਨਾਲ ਧੱਕਾ ਹੋਇਆ, ਉਹ ਧੱਕਾ ਦੱਸਿਆ ਗਿਆ ਵਾ ਵੀ ਆਹ ਧੱਕਾ ਸਾਡੇ ਨਾਲ ਹੋਇਆ, ਤੇ ਦੇਸ਼ ਦੇ ਚੁਣੇ ਹੋਏ ਨਵੇਂ ਐਮਪੀਜ਼ ਪਾਰਲੀਮੈਂਟ ਦੇ ਵਿੱਚ ਮਾਨਸੂਨ ਸੱਤਰ ਦੇ ਵਿੱਚ ਇਹ ਗੱਲਾਂ ਚੱਕਣ ਵੀ ਸਾਡੇ ਨਾਲ ਕੀ ਹੋਇਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਦੂਸਰਾ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ ਪ੍ਰਾਈਵੇਟ ਬਿੱਲ ਲੈ ਕੇ ਆਉਣ। ਪ੍ਰਾਈਵੇਟ ਬਿੱਲ ਵਿਰੋਧੀ ਧਿਰਾਂ ਲਿਆ ਸਕਦੀਆਂ ਵਾ। ਜੇ ਨਹੀਂ ਲੈ ਕੇ ਆਉਣਗੇ, ਇਹਨਾਂ ਦਾ ਚਿਹਰਾ ਵੀ ਨੰਗਾ ਹੋਊਗਾ ਵੀ ਇਹ ਪ੍ਰਾਈਵੇਟ ਬਿੱਲ ਨਹੀਂ ਲੈ ਕੇ ਆ ਰਹੇ। ਇਹ ਪ੍ਰਾਈਵੇਟ ਬਿੱਲ ਲਿਆਉਣ ਔਰ ਉਹਦੇ ਤੇ ਇੱਕ ਪਾਰਲੀਮੈਂਟ ਦੀ ਇੱਕ ਧਾਰਾ ਵਾ, ਉਹਦੇ ਵਿੱਚ VOTING ਹੁੰਦੀ ਆ, VOTING ਕਰਵਾਉਣ। ਉਸ ਤਹਿਤ ਪਤਾ ਲੱਗੇ ਵੀ ਦੇਸ਼ ਦਾ ਕਿਹੜਾ ਐਮਪੀ ਸਾਡੇ ਹੱਕ 'ਚ ਹੈ ਤੇ ਕਿਹੜਾ ਸਾਡੇ ਹੱਕ 'ਚ ਨਹੀਂ ਹੈਗਾ।
ਜਿੰਨੀਆਂ ਵੀ ਇਹਨਾਂ ਦੀਆਂ ਮੰਗਾਂ ਐ, ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਸਾਰੀਆਂ ਵਾਜਬ ਮੰਗਾਂ ਨੇ, ਪੂਰੀਆਂ ਹੋਣੀਆਂ ਚਾਹੀਦੀਆਂ। ਜਦੋਂ ਵੀ ਇਹ ਜਿੱਥੇ ਮਰਜ਼ੀ ਧਰਨਾ ਲਾਉਣ, ਮੇਰੇ ਕੋਲ ਭਾਵੇਂ ਤੁਰਿਆ ਫਿਰਿਆ ਨਹੀਂ ਜਾਂਦਾ, ਮੈਂ ਧਰਨੇ 'ਚ ਵਿੱਚ ਬੈਠੂੰਗੀ, ਕਿਉਂਕਿ ਮੈਂ ਵੀ ਕਿਸਾਨ ਆ। ਨਾਲੇ ਪੰਧੇਰ ਹੋਣਾਂ ਨੂੰ ਮੈਂ ਬਹੁਤ ਪੁਰਾਣਾ, ਇੱਕ ਦੂਜੇ ਨੂੰ ਜਾਣਦੇ ਆ। ਇਹ ਜਾਣਦੇ ਮੇਰੇ ਬਾਰੇ ਕਿ ਮੈਂ ਇੱਕ ਕਾਮਰੇਡ ਸੋਚ ਦੀ ਔਰਤ ਆ ਤੇ ਮੈਂ ਇਹਨਾਂ ਦੇ ਨਾਲ ਧਰਨੇ ਤੇ ਬੈਠੂੰਗੀ।
ਤੇ ਜਿੱਥੇ ਤੱਕ ਮਰਜ਼ੀ ਭਾਵੇਂ ਦਿੱਲੀ ਲਾ ਲੈਣ, ਮੈਂ ਉੱਥੇ ਵੀ ਪਹੁੰਚੂ। ਸੋ ਇਹਨਾਂ ਦੀਆਂ ਮੰਗਾਂ ਬਿਲਕੁਲ ਵਾਜਬ ਨੇ ਤੇ ਵਾਜਬ ਮੰਗਾਂ ਪੂਰੀਆਂ ਕਰਨੀਆਂ ਸਰਕਾਰਾਂ ਦਾ ਹੱਕ ਬਣਦਾ। ਪਰ ਸਰਕਾਰ ਫਿਰ ਸਾਡੀ ਬਦਕਿਸਮਤੀ ਨੂੰ ਵੀ ਉਹ ਚੋਰ ਝੂਠਾ ਬੰਦਾ ਜਿਹੜਾ ਉਹ ਸਾਡੇ ਸਿਰ ਤੇ ਬਿਠਾ ਦਿੱਤਾ ਗਿਆ ਹੇਰਾਫੇਰੀ ਨਾਲ। 47 ਵੋਟਾਂ ਤੇ ਉਹਨੇ ਹੇਰਾਫੇਰੀ ਬਣੀ, ਉਹ ਆਪ ਹਾਰਦਾ ਸੀ। 26,000 ਵੋਟ ਨਾਲ ਉਹ ਹਾਰਦਾ ਸੀ। 26,000 ਦੇ ਨਾਲ ਮਤਲਬ 2-400 ਨਾਲ ਕਿਤੇ ਫਿਰ ਗਲਤ ਮਸ਼ੀਨਾਂ ਦੀ ਵਰਤੋਂ ਕਰਕੇ ਉਹ ਜਿੱਤਿਆ ਹੈ। ਤੇ ਜਿਹੜਾ ਇਸ ਤਰ੍ਹਾਂ ਝੂਠਾ ਜਿੱਤਿਆ ਹੋਵੇ, ਉਹਦੇ ਪੈਰ ਨਹੀਂ ਹੁੰਦੇ। ਛੇਤੀ ਇਹਦੇ ਪੈਰ ਉਖੜ ਜਾਣਗੇ। ਇਹ ਪੌੜੀਆਂ ਜਿਹੜੀਆਂ ਕੱਛਾਂ 'ਚ ਦੇ ਕੇ ਲੋਕ ਤੁਰਦੇ ਆ, ਉਹਨਾਂ ਤੇ ਤੁਰਨ ਜੋਗਾ ਹੋ ਜਾਊ।
ਵਿਰੋਧੀ ਧਿਰ ਮਜ਼ਬੂਤ ਆ, ਕਿਸਾਨ ਨੇ ਸਾਰੇ ਜਿਹੜੇ ਨੇ ਉਹ ਵਿਰੋਧੀ ਧਿਰ ਦੇ ਨੇਤਾ ਨੂੰ ਜਿਹੜਾ ਐਮਪੀਆਂ ਨੂੰ ਮੰਗ ਪੱਤਰ ਦੇਣ ਪਹੁੰਚੇ ਨੇ ਬੀਜੇਪੀ ਨੂੰ ਛੱਡ ਕੇ। ਉਹਨਾਂ ਨੇ ਕਿਹਾ ਸਾਨੂੰ ਵਿਸ਼ਵਾਸ ਹੈ ਕਿ ਕੁਝ ਨਾ ਕੁਝ ਹੱਲ ਹੋਵੇਗਾ।
ਬਿਲਕੁਲ, ਬਿਲਕੁਲ ਵਿਸ਼ਵਾਸ ਹੈ, ਕਿਉਂਕਿ ਮੈਂ ਨਾਲ ਹਾਂ ਤੁਹਾਡੇ।
ਪਰ ਅੱਜ ਕਿਸਾਨ ਮੰਗ ਪੱਤਰ ਔਜਲਾ ਸਾਹਿਬ ਲੈਣ ਨਹੀਂ ਆਏ, ਉਹਨਾਂ ਵਿੱਚ ਉਹ ਵੀ
ਲੈਣ ਨਹੀਂ ਆਏ, ਉਹ ਘਰ ਨਹੀਂ ਆ, ਲੈਣ ਨਹੀਂ ਆਏ। ਉਹ ਇਸ ਵੇਲੇ ਲੁਧਿਆਣੇ ਆ, ਜਿਮਨੀ ਚੋਣ ਹੋਣ ਡਈ ਆ। ਉਹਦੀ ਗੱਲ ਹੋਈ ਇਹਨਾਂ ਨਾਲ ਕਿ ਮੈਂ ਨਹੀਂ ਅਵੇਲੇਬਲ, ਵੀ ਤੁਸੀਂ ਇਸ ਤਰੀਕ ਨੂੰ ਆ ਜਾਓ, ਪਰ ਇਹਨਾਂ ਦਾ ਏਜੰਡਾ ਸੀ, ਇਹਨਾਂ ਨੇ ਅੱਜ ਆਉਣਾ ਸੀ। ਮੈਂ ਇਹਨਾਂ ਦਾ ਸਵਾਗਤ ਕਰਦੀ ਆਇਆਂ ਦਾ, ਕਿਉਂਕਿ ਬਿਨਾਂ ਰੋਣ ਤੋਂ, ਬਿਨਾਂ ਪਿੱਟਣ ਤੋਂ ਸਾਡੇ ਹੱਕ ਨਹੀਂ ਸਾਨੂੰ।